ਸੋ ਇਹ ਕਿੰਨੇ ਸਾਲ ਦਾ ਹੋ ਗਿਆ ਹੁਣ ਤੇ?
ਇਹਨੂੰ ਭਾਜੀ ਅਠਾਰਵਾਂ ਸਾਲ ਲੱਗ ਗਿਆ ਜੀ, ਸਤਾਰਾਂ ਸਾਲ ਪੂਰੇ ਹੋ ਗਏ, ਅਠਾਰਵਾਂ ਲੱਗਾ ਜੀ।
ਮੈਂ ਤਾਂ ਇਹੀ ਕਹਿੰਦੀ ਹਾਂ ਕਿ ਜੋ ਦਿੱਤਾ ਪਰਮਾਤਮਾ ਨੇ ਦਿੱਤਾ, ਠੀਕ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦਿਸ਼ਾ ਅਪਡੇਟ ਨਿਊਜ਼, ਮੈਂ ਹਰਮਨ ਮੀਆਂਪੁਰੀ। ਇਨਸਾਨ ਹਰ ਇੱਕ ਘਰ ਵਿੱਚ ਜਿੱਥੇ ਔਲਾਦ ਲਈ ਦੁਆ ਕਰਦਾ ਹੈ, ਉੱਥੇ ਇਹ ਵੀ ਦੁਆ ਕਰਦਾ ਹੈ ਕਿ ਉਸ ਦੀ ਔਲਾਦ ਤੰਦਰੁਸਤ ਹੋਵੇ। ਪਰ ਕਈ ਵਾਰੀ ਕਈ ਬੱਚੇ ਬਾਏ ਬਰਥ ਹੀ ਇਸ ਤਰ੍ਹਾਂ ਪੈਦਾ ਹੋ ਜਾਂਦੇ ਆ, ਕਿਸੇ ਨਾ ਕਿਸੇ ਅੰਗ ਪੈਰ ਤੋਂ ਅਪਾਹਜ ਪੈਦਾ ਹੋ ਜਾਂਦੇ ਆ। ਸੋ ਜਿਹਦੇ ਨਾਲ ਪਰਿਵਾਰ ਨੂੰ ਪਰੇਸ਼ਾਨੀ ਹੁੰਦੀ, ਮਾਪੇ ਨੂੰ ਸਾਰੀ ਪਰੇਸ਼ਾਨੀ ਝੱਲਣੀ ਪੈਂਦੀ ਤੇ ਉਸ ਬੱਚੇ ਨੂੰ ਵੀ ਝੱਲਣੀ ਪੈਂਦੀ ਹੈ। ਸੋ ਇਸ ਤਰ੍ਹਾਂ ਦਾ ਇੱਕ ਪਰਿਵਾਰ ਅੱਜ ਮੇਰੇ ਨਾਲ ਹੈ। ਸੋ ਬਲਾਚੌਰ ਤੋਂ ਵੀਰ ਜੀ ਇੱਥੇ ਪਹੁੰਚੇ ਨੇ, ਤੇਰੇ ਤਰ੍ਹਾਂ ਟਰਸਟ। ਸੋ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਵੀਰ ਜੀ ਆਪਣਾ?
ਸੁਸ਼ੀਲ ਕੁਮਾਰ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਸਰ ਨਵਾਂਸ਼ਹਿਰ ਡਿਸਟ੍ਰਿਕਟ ਤੋਂ ਆਏ, ਤਹਿਸੀਲ ਬਲਾਚੌਰ, ਪਿੰਡ ਹੈਗਾ ਜੀ ਸਿੰਬਲ ਮਜਾਰਾ ਜੀ।
ਸੋ ਬਾਈ ਜੀ, ਕਿਸ ਤਰ੍ਹਾਂ ਇਹ ਬੱਚਾ ਜਿਹੜਾ ਤੁਹਾਡਾ ਇਹ ਬਾਏ ਬਰਥ ਹੀ ਇਦਾਂ ਸੀਗਾ?
ਹਾਂਜੀ ਭਾਜੀ, ਇਹਦਾ ਬਾਏ ਬਰਥ ਹੀ ਹੈ ਜੀ, ਇਹ ਦੋ ਹਜ਼ਾਰ ਅੱਠ ਦਾ ਇਹਦਾ ਬਰਥ ਹੈ ਜੀ। ਉਸ ਤੋਂ ਜਦੋਂ ਇਹ ਹੋਇਆ ਸੀਗਾ ਸਰ, ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਇਹ ਹੋ ਗਿਆ ਸੀਗਾ ਇਹ। ਫਿਰ ਦੌਰੇ ਵਗੈਰਾ ਪੈਣ ਲੱਗ ਪਏ ਸੀ ਜੀ। ਹਾਂਜੀ।
ਸੋ ਕਿਸ ਤਰ੍ਹਾਂ ਦਾ ਪਰੇਸ਼ਾਨੀਆਂ ਹੁੰਦੀਆਂ ਵੀਰੇ, ਕਿੰਨੀ ਕੁ ਦਿੱਕਤ ਆਉਂਦੀ ਹੈ ਪਰਿਵਾਰ 'ਚ ਕਿ ਕੁਛ ਬੱਚਾ ਇਸ ਤਰ੍ਹਾਂ ਐਡਾ ਵੱਡਾ ਸਾਂਭਣਾ ਬੜਾ ਔਖਾ ਹੈ?
ਪਰੇਸ਼ਾਨੀ ਤਾਂ ਭਾਜੀ ਹੈਗੀ ਹੈ, ਦੇਖੋ ਬੱਚੇ ਨਾਲ ਇੱਦਾਂ ਕੇਅਰ ਕਰਨੀ, ਜ਼ਿਆਦਾ ਤਾਂ ਮਦਰ ਹੀ ਕੇਅਰ ਕਰਦੇ ਇਹਨਾਂ ਦੇ। ਮੈਂ ਤਾਂ ਚਲੋ ਆਪਣਾ ਕੰਮ ਕੁੰਮ 'ਤੇ ਵੀ ਚੱਲ ਜਾਂਦਾ, ਜ਼ਿਆਦਾ ਕੇਅਰ ਟੇਕ ਮਦਰ ਹੀ ਕਰਦੀ ਇਹਨਾਂ ਦੀ।
ਵੀਰੇ ਇਲਾਜ ਵਗੈਰਾ ਇਹਦਾ ਪਹਿਲਾਂ ਕਰਵਾਇਆ ਕਿਤੇ?
ਇਲਾਜ ਇਹਦਾ ਹੁਣ ਵੀ ਚੱਲ ਰਿਹਾ ਜੀ, ਪੀਜੀਆਈ ਤੋਂ ਚੱਲ ਰਿਹਾ ਜੀ। ਹਾਂਜੀ, ਇਹਦੇ ਇਹਨੂੰ ਫਿਟਸ ਵਗੈਰਾ ਦੀ ਪ੍ਰੋਬਲਮ ਪੈਂਦੀ ਆ, ਦੌਰੇ ਵਗੈਰਾ ਦੀ। ਇਲਾਜ ਇਹਦਾ ਅਠਾਰਾਂ ਸਾਲ ਤੋਂ ਉੱਥੇ ਹੀ ਚੱਲਦਾ ਭਾਜੀ, ਪੀਜੀਆਈ ਤੋਂ।
ਅੱਛਾ।
ਹਾਂਜੀ।
ਸੋ ਕਿਸ ਤਰ੍ਹਾਂ ਦੇਖਦੇ ਹੋ ਵੀਰੇ, ਕਈ ਬੱਚੇ ਜਿਹੜੇ ਬਾਏ ਬਰਥ ਹੀ ਇਦਾਂ ਦੇ ਪੈਦਾ ਹੋ ਜਾਂਦੇ ਆ, ਸੋ ਕਿਸ ਤਰ੍ਹਾਂ ਦਾ ਲੱਗਦਾ ਘਰ 'ਚ ਮਾਹੌਲ ਕਿਹੋ ਜਿਹਾ ਹੋ ਜਾਂਦਾ ਫਿਰ?
ਭਾਜੀ ਗੱਲ ਹੈਗੀ ਇਸ ਤਰ੍ਹਾਂ, ਦੇਖੋ ਪਰੇਸ਼ਾਨੀ ਦੇਖ ਦੇਖ ਕੇ ਇੱਕ ਦੂਜੇ ਵੱਲ ਦੇਖੇ ਦੇਖਣ ਤੇ ਪਤਾ ਲੱਗਦਾ। ਹੁਣ ਤੁਸੀਂ ਦੇਖੋ ਇੱਥੇ ਵੀ ਆਏ ਹੋਏ ਆ, ਮਾਂ ਬਾਪ ਲੈ ਕੇ ਆਏ ਹੋਏ ਬੱਚਿਆਂ ਨੂੰ, ਦੇਖ ਕੇ ਹੀ ਸਬਰ ਆਉਂਦਾ ਜੀ। ਦੇਖੋ ਸਾਡੇ ਤੋਂ ਵੀ ਲੋਕ ਪਰੇਸ਼ਾਨ ਬੈਠੇ ਆ, ਅਸੀਂ ਤਾਂ ਚਲੋ ਹੈਗੇ ਪਰੇਸ਼ਾਨ, ਲੋਕ ਸਾਡੇ ਤੋਂ ਵੀ ਕਈ ਬੰਦੇ ਹੈਗੇ ਜੀ ਪਰੇਸ਼ਾਨ ਬੈਠੇ, ਉਹਨਾਂ ਵੱਲ ਦੇਖ ਕੇ ਹੀ ਸਬਰ ਆਉਂਦਾ ਵੀ ਸਾਡੇ ਤੋਂ ਵੀ ਦੁਨੀਆ ਪਰੇਸ਼ਾਨ ਬੈਠੀ ਹੈ ਭਾਜੀ।
ਸੋ ਇਹ ਕਿੰਨੇ ਸਾਲ ਦਾ ਹੋ ਗਿਆ ਹੁਣ ਤੇ?
ਇਹਨੂੰ ਭਾਜੀ ਅਠਾਰਵਾਂ ਸਾਲ ਲੱਗ ਗਿਆ ਜੀ, ਸਤਾਰਾਂ ਸਾਲ ਪੂਰੇ ਹੋ ਗਏ, ਅਠਾਰਵਾਂ ਲੱਗਾ ਜੀ।
ਤੇ ਫਿਰ ਸਾਂਭ ਸੰਭਾਲ ਕੌਣ ਕਰਦਾ ਸਾਰੀ ਇਹਦੀ?
ਮਦਰ ਹੀ ਕਰਦੇ, ਮਦਰ ਕਰਦੇ ਜੀ, ਇਹੀ ਕਰਦੇ।
ਸੋ ਭੈਣ ਵੀ ਸਾਡੇ ਨਾਲ ਹੈ, ਭੈਣ ਨਾਲ ਗੱਲ ਕਰਾਂਗੇ। ਭੈਣੇ, ਸੋ ਕਿੱਦਾਂ ਮਹਿਸੂਸ ਹੁੰਦਾ ਜਦੋਂ ਬੱਚਾ ਇਦਾਂ ਦਾ ਅਪਾਹਜ ਹੁੰਦਾ ਨਾ, ਤੁਹਾਡਾ ਫਿਰ ਦਿਲ ਤੇ ਬਹੁਤ ਡੂੰਘਾ ਅਸਰ ਪੈਂਦਾ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਮੈਂ ਤਾਂ ਇਹੀ ਕਹਿੰਦੀ ਹਾਂ ਕਿ ਜੋ ਦਿੱਤਾ ਪਰਮਾਤਮਾ ਨੇ ਦਿੱਤਾ, ਠੀਕ ਹੈ।
ਪਤਾ ਨਹੀਂ ਅਸੀਂ ਇਹਦੇ ਕਰਮਾਂ ਦਾ ਹੀ ਖਾਂਦੇ ਆ। ਪਰਮਾਤਮਾ ਨੇ ਜਿੰਨੀ ਸੇਵਾ ਲਾਈ ਆ, ਹੱਸ ਕੇ ਕਰਨੀ ਆ। ਮੈਨੂੰ ਇਹਦੇ ਵਿੱਚ ਇੱਦਾਂ ਦਾ ਕੋਈ ਨਹੀਂ ਹੈ, ਮੈਂ ਨਹੀਂ ਮੈਂ ਇਸ ਨੂੰ ਕੋਈ ਬੋਝ ਨਹੀਂ ਮੰਨਦੀ ਹੈਗੀ। ਮੈਂ ਕਹਿੰਦੀ ਮੈਨੂੰ ਸੇਵਾ ਲਾਈ ਆ, ਜਿੰਨੀ ਦੇਰ ਹੈਗੀ ਆ ਮੈਂ ਹੱਸ ਕੇ ਕਰਾਂਗੀ। ਕੋਈ ਗੱਲ।
ਇਹਨੇ ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ? ਤੁਸੀਂ ਕਿ ਤੁਸੀਂ ਸਾਰੀ ਵੀਰ ਜੀ ਦੱਸਦੇ ਕਿ ਸਾਰੀ ਸਾਂਭ ਸੰਭਾਲ ਤੁਸੀਂ ਉਹ ਕਰਦੇ ਬੱਚੇ ਦੀ,
ਹਾਂਜੀ, ਮੈਂ ਹੀ ਕਰਦੀ ਹਾਂ ਇਹਦਾ ਸਾਰਾ ਕੁਝ। ਨਾ ਇਹਨੂੰ ਟੋਇਲਟ ਵਾਸ਼ਰੂਮ ਵਗੈਰਾ, ਇਹਨੂੰ ਕੁਝ ਨਹੀਂ ਇਸ ਤਰ੍ਹਾਂ ਦਾ ਪਤਾ ਹੀ ਨਹੀਂ ਹੈ ਕੁਝ ਵੀ ਤੇ ਮੈਂ ਕੀ ਕਰਨਾ ਆ। ਕਿ ਟੋਇਲਟ ਵਗੈਰਾ ਵੀ ਜ਼ਿਆਦਾਤਰ ਕਾਫੀ ਇਹਨੂੰ ਟੈਬਲੇਟ ਵਗੈਰਾ ਦੇਣੀ ਹੀ ਪੈਂਦੀਆਂ ਹੈ, ਕਿਉਂਕਿ ਨਹੀਂ ਤਾਂ ਦਿਨ ਦੇ ਵਿੱਚ ਜੇ ਇਹਨੂੰ ਟੈਬਲੇਟ ਵੀ ਨਾ ਦਈਏ ਤਾਂ ਤਾਂ ਵੀ ਬਹੁਤ ਜ਼ਿਆਦਾ ਪੋਟੀਆਂ ਕਰਦਾ ਇਹ। ਹਾਂਜੀ।
ਤੇ ਕਿੱਥੇ ਕਿੱਥੇ ਤੁਸੀਂ ਇਲਾਜ ਕਰਾਇਆ ਹੁਣ ਤੱਕ ਇਹਦਾ? ਡਾਕਟਰ ਕੀ ਕਹਿੰਦੇ ਨੇ?
ਪਹਿਲਾਂ ਤਾਂ ਸਾਨੂੰ ਕੁਝ ਨਹੀਂ ਸੀ ਕਹਿੰਦੇ, ਹੁਣ ਉਹ ਕਹਿ ਰਹੇ ਕਿ ਇਹਨੇ ਨਹੀਂ ਠੀਕ ਹੋਣਾ ਹੈਗਾ। ਹੁਣ ਬਹੁਤ ਸਾਨੂੰ ਮੈਨੂੰ ਬਹੁਤ ਜਿੱਦਾਂ ਮੁਸ਼ਕਿਲ ਦੇ ਨਾਲ ਮੈਂ ਆਪਣੇ ਆਪ ਨੂੰ ਇਸ ਟਾਈਮ ਤੇ ਮੰਨਿਆ ਹੈ ਕਿ ਮੈਂ ਮੇਰਾ ਬੱਚਾ ਜੋ ਜਿੱਦਾਂ ਹੈਗਾ ਠੀਕ ਹੈ। ਹੁਣ ਨਹੀਂ, ਮੈਂ ਪਹਿਲਾਂ ਮੈਂ ਬਹੁਤ ਰੋਂਦੀ ਹੁੰਦੀ ਸੀ, ਬਹੁਤ ਕਰਨਾ ਕਿ ਇੱਦਾਂ। ਹੁਣ ਮੈਂ ਸੋਚਦੀ ਹਾਂ ਕਿ ਪਰਮਾਤਮਾ ਨੇ ਜਿੱਥੇ ਰੱਖਣਾ ਉੱਥੇ ਸਾਨੂੰ ਰਹਿਣਾ ਪੈਣਾ ਹੈ ਬਸ।
ਜਦੋਂ ਭੈਣੇ ਡਾਕਟਰਾਂ ਨੇ ਜਵਾਬ ਦਿੱਤਾ ਤਾਂ ਲੱਗਿਆ ਨਹੀਂ ਵੀ ਇੱਕ ਤਰ੍ਹਾਂ ਦੀ ਉਮ- ਉਮੀਦ ਜੀ ਟੁੱਟ ਗਈ ਹੈ ਹੁਣ?
ਉਮੀਦ, ਤੁਸੀਂ ਵੀ ਖੁਦ ਸੋਚਦੇ ਹੋਵੋਗੇ, ਇੱਕ ਮਾਂ ਲਈ ਇੱਦਾਂ ਦੀ ਉਮੀਦ ਲੈਣੀ ਬਹੁਤ ਮੁਸ਼ਕਿਲ ਹੈ। ਮੈਂ ਖੁਦ ਵੀ ਮੈਂ ਤੁਹਾਡੇ ਨਾਲ ਗੱਲ ਨਹੀਂ ਕਰ ਸਕਦੀ ਇਸ ਵਿੱਚ।
ਸੋ ਭੈਣ ਬਹੁਤ ਇਮੋਸ਼ਨਲ ਹੋ ਗਈ ਹੈ। ਸੋ ਵੀਰੇ, ਤੁਹਾਡੇ ਕਿੰਨੇ ਬੱਚੇ ਨੇ?
ਮੇਰੇ ਦੋ ਬੇਟੇ ਆ ਜੀ।
ਅੱਛਾ, ਉਹ ਤਾਂ ਬੱਚਿਆਂ ਨਾਲ ਖੇਡਦਾ ਵਗੈਰਾ, ਉਹਦਾ ਖੇਡ ਖੂਡ ਲੈਂਦਾ ਥੋੜਾ ਬਹੁਤਾ?
ਹਾਂਜੀ। ਹਾਂ, ਇੱਦਾਂ ਇਹਨੂੰ ਭਾਜੀ ਕੁਛ ਨਹੀਂ ਪਤਾ, ਜੋ ਕਰਨਾ ਅਸੀਂ ਹੀ ਕਰਨਾ ਇਹਦਾ ਸਾਰਾ ਕੁਛ ਭਾਜੀ।
ਹੂੰ ਹੂੰ
ਮਤਲਬ ਠੀਕ ਹੈ, ਇਹਨੂੰ ਪ- ਕੋਈ ਕਿਸੇ ਦੀ ਪਹਿਚਾਣ ਨਹੀਂ ਹੈਗੀ ਵੀ ਇੱਦਾਂ, ਮਤਲਬ ਘਰ ਵਿੱਚ ਸਾਨੂੰ ਦੇਖਦਾ ਤਾਂ ਮਤਲਬ ਠੀਕ ਹੈ, ਖੁਸ਼ ਹੁੰਦਾ ਸਾਨੂੰ। ਜੇ ਇੱਕ ਅਸੀਂ ਕੰਮ ਤੋਂ ਆਉਣਾ, ਮੈਂ ਮੇਰੇ ਵੱਲ ਦੇਖ ਕੇ ਵੀ ਖੁਸ਼ ਹੋ ਜਾਂਦਾ ਵੀ ਪਾਪਾ ਇੱਦਾਂ। ਇਹਨੂੰ ਇੱਦਾਂ ਪਤਾ ਹੈ ਕੁਛ ਨਹੀਂ ਭਾਜੀ।
ਕਿਉਂਕਿ ਮਾਂ ਦੀ ਮਮਤਾ ਤਾਂ ਜ਼ਾਹਿਰ ਹੋ ਜਾਂਦੀ ਹੈ, ਪਰ ਜੋ ਬਾਪ ਦੀ ਮਮਤਾ ਹੈ ਨਾ, ਬਾਪ ਦਿਲ 'ਚ ਹੀ ਰੱਖਦਾ ਹੈ ਆਪਣੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ। ਹੁਣ ਕਿਹਦੇ ਕੋਲੋਂ ਦੁੱਖ, ਸਾਨੂੰ ਪਤਾ ਜੋ ਚੀਜ਼ ਸਾਡੇ ਨਾਲ ਹੈਗੀ ਆ ਉਹਨੂੰ ਅਸੀਂ ਮੰਨ ਮੰਨਿਆ ਹੋਇਆ ਵੀ ਚਲੋ ਠੀਕ ਹੈ, ਜਿੰਨੀ ਦੀ ਅਸੀਂ ਰੱਬ ਸੇਵਾ ਲਿਖਾ ਕੇ ਆਇਆ ਹੋਇਆ ਕਰਦੇ ਵੀ ਭਾਜੀ।
ਕੰਮ ਕੀ ਕਰਦੇ ਵੀਰ ਤੁਸੀਂ?
ਭਾਜੀ ਮੇਰਾ ਦ- ਦੁਕਾਨ ਹੈ ਜੀ ਮੇਰੀ ਬਲਾਚੌਰ। ਹਾਂਜੀ, ਦੁਕਾਨ ਆ ਬਸ ਮੇਰੀ ਆਪਣੀ, ਛੋਟਾ ਮੋਟਾ ਕਾਰੋਬਾਰ ਹੈ ਜੀ ਬਸ। ਹਾਂਜੀ।
ਸੋ ਹੁਣ ਉਮੀਦ ਜਾਣੀ ਕਿ ਰੱਬ ਸਹਾਰੇ ਬਸ।
ਰੱਬ ਸਹਾਰੇ ਹੀ ਹੈ ਜੀ ਬਸ, ਰੱਬ ਸਹਾਰੇ ਹੀ ਹੈ ਜੀ, ਜੋ ਹੈ ਬਸ ਤੁਹਾਡੇ ਸਾਹਮਣੇ ਹੀ ਹੈ ਜੀ।
ਸੋ ਤੁਸੀਂ ਵੇਖ ਸਕਦੇ ਹੋ ਬੱਚਾ ਛੋਟਾ, ਇਹ ਬਾਏ ਬਰਥ ਹੀ ਇਸ ਤਰ੍ਹਾਂ ਅਪਾਹਜ ਹੈ। ਸੋ ਪਰਿਵਾਰ ਦੀ ਉਮੀਦ ਟੁੱਟ ਜਾਂਦੀ ਹੈ ਜਦੋਂ ਡਾਕਟਰ ਵੀ ਜਵਾਬ ਦੇ ਦਿੰਦੇ ਆ, ਪਰ ਇਹਨਾਂ ਦੀ ਫਿਰ ਵੀ ਇਹ ਬਹੁਤ ਖੁਸ਼ ਨੇ ਕਿ ਚਲੋ ਜੋ ਪਰਮਾਤਮਾ ਨੇ ਦਿੱਤਾ ਅਸੀਂ ਬਹੁਤ ਵਧੀਆ ਉਸ 'ਚ ਖੁਸ਼ ਆ। ਇੱਕ ਬੇਟਾ ਇਹਨਾਂ ਦਾ ਹੋਰ ਵੀ ਹੈ। ਸੋ ਪਰਮਾਤਮਾ ਅੱਗੇ ਦੁਆ ਹੈ ਕਿ ਸਭ ਬੱਚੇ ਸਾਰਿਆਂ ਦੇ ਤੰਦਰੁਸਤ ਪੈਦਾ ਹੋਣ। ਸੋ ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Chandigarh.